ਜੋ ਜ਼ਮੀਨ ਅਕਵਾਇਰ ਕਰਨ ਵਾਸਤੇ ਸਰਕਾਰ ਨੇ ਇੱਕ ਕੋਝੀ ਚਾਲ ਚੱਲੀ ਆ ਕਿਸਾਨਾਂ ਦੀ ਜ਼ਮੀਨ ਹੜੱਪਣ ਦੀ ਤੇ ਲੋਕਾਂ ਤੋਂ ਪੈਸਾ ਕਮਾਉਣ ਦੀ।
ਸਰਕਾਰਾਂ ਖੁਦ ਬੈਨੀਫਿਟ ਲੈਂਦੀਆਂ, ਨੋ ਪ੍ਰੋਫਿਟ ਨੋ ਲੋਸ ਤੇ ਪਬਲਿਕ ਨੂੰ ਪਲਾਟ ਨਹੀਂ ਦਿੱਤੇ ਜਾਂਦੇ।
24,000 ਏਕੜ ਦੇ ਉੱਪਰ ਜਿੰਨੀ ਫਸਲ ਨਿਕਲਣੀ ਹੈ, ਜਿੰਨਾ ਅਨਾਜ ਨਿਕਲਣਾ, ਉਹ ਅਨਾਜ ਦੀ ਪੂਰਤੀ ਕਿੱਥੋਂ ਕੀਤੀ ਜਾ ਸਕਦੀ ਹੈ? ਅਨਾਜ ਜਿਹੜਾ ਹੈਗਾ ਸਾਰਿਆਂ ਦਾ ਢਿੱਡ ਭਰਦਾ। ਜੇ ਸਾਰੀ ਜ਼ਮੀਨ ਅਸੀਂ ਰਿਕਵਾਇਰ ਕਰਕੇ ਇੱਕ ਪਾਸੇ ਨੂੰ ਚਲੇ ਜਾਵਾਂਗੇ, ਅਨਾਜ ਅਸੀਂ ਫਿਰ ਦੂਸਰੇ ਦੇਸ਼ਾਂ ਤੋਂ ਮੰਗਾਵਾਂਗੇ।
ਕਿ ਜ਼ਮੀਨ ਜਦੋਂ ਰਿਕਵਾਇਰ ਕੀਤੀ ਜਾਏਗੀ, ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਪੰਜਾਬ ਇੱਕ ਮਾਡਰਨ ਪੰਜਾਬ ਬਣ ਜਾਏਗਾ। ਕੀ ਲੱਗਦਾ, ਮਾਡਰਨ ਬਣ ਪਾਏਗਾ?
ਆਪਾਂ ਦੇਖ ਰਹੇ ਹਾਂ, ਜਦੋਂ ਇਹ ਸਰਕਾਰ ਚ ਆਏ ਸੀ ਉਦੋਂ ਕਹਿੰਦੇ ਸੀ ਪੰਜਾਬ ਨਸ਼ਾ ਮੁਕਤ ਹੋ ਜਾਏਗਾ, ਪੰਜਾਬ ਕ੍ਰਾਈਮ ਮੁਕਤ ਹੋ ਜਾਏਗਾ, ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਹੋ ਜਾਏਗਾ, ਪਰ ਸਾਰੀਆਂ ਚੀਜ਼ਾਂ 4-5 ਗੁਣੀ ਰਫ਼ਤਾਰ ਨਾਲ ਵੱਧ ਗਈਆਂ।
ਜਿਹੜਾ ਇਹ ਨਵਾਂ ਪ੍ਰੋਜੈਕਟ ਬਣਾਇਆ 24,000 ਏਕੜ ਦਾ ਐਕਵਾਇਰ ਕਰਕੇ, ਉਹਦੇ ਵਿੱਚ ਕਈ ਦਰਜਨਾਂ ਪਿੰਡਾਂ ਦੀਆਂ ਜ਼ਮੀਨਾਂ ਲੈ ਕੇ ਪਿੰਡਾਂ ਨੂੰ ਉਜਾੜ ਕੇ ਤੇ ਉਹਨਾਂ ਨੂੰ ਫਲੈਟਾਂ ਦੇ ਵਿੱਚ ਵਸਾਉਣ ਦੀ ਜਿਹੜੀ ਉਹਨਾਂ ਦੀ ਯੋਜਨਾ ਹੈ, ਇਹ ਪੰਜਾਬ ਦੇ ਕਿਸਾਨਾਂ ਤੇ ਪੰਜਾਬ ਦੇ ਪਿੰਡਾਂ ਦੀ ਤੇ ਪੰਜਾਬ ਦੀ ਕਿਸਾਨੀ ਲਈ ਬੜੀ ਵੱਡੀ ਘਾਤਕ ਸਿੱਧ ਹੋਵੇਗੀ।
ਹੁਣ ਇਹਨਾਂ ਦੇ ਝੂਠਿਆਂ ਵਾਅਦਿਆਂ, ਝੂਠਿਆਂ ਲਾਰਿਆਂ ਤੇ ਕੋਈ ਵਿਸ਼ਵਾਸ ਨਹੀਂ ਕਰੇਗਾ। ਇਹਨਾਂ ਦੇ ਝੂਠ ਦਾ ਪੁਲੰਦਾ ਖਤਮ ਹੋ ਚੁੱਕਿਆ ਵਾ।
GLADA ਦਫ਼ਤਰ ਦੇ ਬਾਹਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਦੇ ਵੱਲੋਂ ਧਰਨਾ ਦਿੱਤਾ ਜਾਏਗਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ GLADA ਬਾਹਰ ਦੀਆਂ ਤਸਵੀਰਾਂ ਜ਼ਰੂਰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਜਿਹੜੇ ਕਿ GLADA ਦੇ ਬਾਹਰ ਅੱਜ ਇੱਕ ਵੱਡਾ ਇਕੱਠ ਅਤੇ ਵੱਡਾ ਪ੍ਰੋਗਰਾਮ ਜਿਹੜੇ ਕੀ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਅਤੇ ਕੀਤਾ ਜਾ ਰਿਹਾ ਹੈ ਤੇ 12 ਵਜੇ ਮੰਗ ਪੱਤਰ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal. ਦੇਖ ਸਕਦੇ ਹੋ ਤਮਾਮ ਲੀਡਰਸ਼ਿਪ, ਸੁਚਮੁੱਚੀ ਲੀਡਰਸ਼ਿਪ ਪਹੁੰਚੀ ਹੋਈ ਹੈ ਸਾਰੀ। ਇੱਥੇ ਲੋਕ ਜਿਹੜੇ ਪਹੁੰਚੇ ਹੋਏ ਨੇ, ਇਹ ਤੁਹਾਡੇ ਤੱਕ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ Ludhiana ਦੇ ਵਿੱਚ ਅੱਜ ਇਹ ਵੱਡਾ ਇਕੱਠ ਰੱਖਿਆ ਗਿਆ ਵਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ 24 ਏਕੜ ਜ਼ਮੀਨ ਜਿਹੜੀ ਕੀ ਹੈ ਸਰਕਾਰ ਦੇ ਵੱਲੋਂ ਜਿਹੜੀ ਰਿਕੁਆਇਰਡ 24,000, ਸੌਰੀ, 24,000 ਏਕੜ ਜ਼ਮੀਨ ਜਿਹੜੀ ਸਰਕਾਰ ਦੇ ਵੱਲੋਂ ਰਿਕੁਆਇਰਡ ਕੀਤੀ ਗਈ ਹੈ, ਉਸ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਅਤੇ ਤਮਾਮ ਲੀਡਰਸ਼ਿਪ ਜਿਹੜੀ ਕਿ ਇੱਥੇ ਪਹੁੰਚ ਰਹੀ ਹੈ। ਦੇਖ ਸਕਦੇ ਹੋ ਬੈਨਰ ਵੀ ਲਾਏ ਹੋਏ ਆ, ਜੰਗ ਜ਼ਮੀਨ ਦੀ ਦਾ ਜਿਹੜੇ ਕਿ ਸਲੋਗਨ ਇੱਥੇ ਰੱਖਿਆ ਗਿਆ ਵਾ। ਆਪ ਸਰਕਾਰ ਦੇ ਧੱਕੇ ਵਿਰੋਧ ਵਿਸ਼ਾਲ ਮੋਰਚਾਬੰਦੀ। ਦੇਖ ਸਕਦੇ ਹੋ ਕਿ ਜਿੰਨੇ ਵੀ ਜਿਹੜੇ ਕਿਸਾਨ ਭਾਈ ਨੇ ਇੱਥੇ ਪਹੁੰਚੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਦੇਖ ਸਕਦੇ ਹੋ ਸਟੇਜ ਤੇ ਤੁਹਾਨੂੰ ਮੈਂ ਤਸਵੀਰ ਦਿਖਾ ਦਾਂ ਕਿ ਸਮੁੱਚੀ ਲੀਡਰਸ਼ਿਪ ਪਹੁੰਚੀ ਹੋਈ ਹੈ
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ
ਤੇ ਕੁਝ ਲੀਡਰਸ਼ਿਪ ਨਾਲ ਗੱਲਬਾਤ ਕਰਾਂਗੇ।
ਸਰ, ਕੀ ਕਹਿਣਾ ਚਾਹੋਗੇ? ਅੱਜ ਪ੍ਰਧਾਨ ਜੀ ਆ ਰਹੇ ਨੇ ਇੱਥੇ ਤੇ ਧਰਨਾ ਵਗੈਰਾ ਲਗਾਇਆ ਜਾਏਗਾ, ਸ਼੍ਰੋਮਣੀ ਅਕਾਲੀ ਦਲ ਦੀ ਤਮਾਮ ਲੀਡਰਸ਼ਿਪ ਇੱਥੇ ਆ ਰਹੀ ਹੈ।
ਬਿਲਕੁਲ ਜੀ, ਅੱਜ ਜੋ ਜ਼ਮੀਨ ਅਕਵਾਇਰ ਕਰਨ ਵਾਸਤੇ ਸਰਕਾਰ ਨੇ ਇੱਕ ਕੋਝੀ ਚਾਲ ਚੱਲੀ ਆ, ਕਿਸਾਨਾਂ ਦੀ ਜ਼ਮੀਨ ਹੜੱਪਣ ਦੀ ਤੇ ਲੋਕਾਂ ਦੇ ਪੈਸਾ ਕਮਾਉਣ ਦੀ, ਉਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਪ੍ਰਧਾਨ ਸੁਖਬੀਰ ਸਿੰਘ ਬਾਦਲ ਧਰਨਾ ਦੇ ਰਿਹਾ GLADA ਦਫ਼ਤਰ ਦੇ ਬਾਹਰ। ਉਹਨਾਂ ਨੂੰ ਦੱਸਣ ਵਾਸਤੇ ਵੀ ਜਦੋਂ ਤੱਕ ਅਸੀਂ ਪੰਜਾਬ ਦੇ ਵਿੱਚ ਬੈਠੇ ਹਾਂ, ਕਿਸਾਨਾਂ ਦੀ ਇੱਕ ਏਕੜ ਫਸਲ ਵੀ ਕੋਈ ਧੱਕੇ ਨਾਲ ਹਥਿਆ ਨਹੀਂ ਸਕਦਾ। ਉਹਦੇ ਵਾਸਤੇ ਅੱਜ ਸਾਰਾ ਪੰਜਾਬ ਸੜਕਾਂ ਤੇ ਆ, ਸਾਰਾ ਪੰਜਾਬ ਇਸ ਫੈਸਲੇ ਦਾ ਵਿਰੋਧ ਕਰ ਰਿਹਾ, ਕਿਉਂਕਿ ਜੋ ਫੈਸਲਾ ਲਾਗੂ ਕੀਤਾ ਗਿਆ ਇਹ ਦਿੱਲੀ ਬੈਠੇ ਹੁਕਮਰਾਨਾਂ ਨੇ ਕੀਤਾ, ਪੈਸੇ ਕਮਾਉਣ ਵਾਸਤੇ, ਪੰਜਾਬ ਲੁੱਟਣ ਵਾਸਤੇ। ਅੱਜ ਉਸ ਫੈਸਲੇ ਦਾ ਵਿਰੋਧ ਕਰਨ ਵਾਸਤੇ ਸਾਰਾ ਪੰਜਾਬ ਸੜਕਾਂ ਤੇ ਆਇਆ ਹੋਇਆ।
ਸਰ, ਕੀ ਲੱਗਦਾ ਕਿ ਜ਼ਮੀਨ ਜਦੋਂ ਰਿਕਵਾਇਰ ਕੀਤੀ ਜਾਏਗੀ, ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਪੰਜਾਬ ਇੱਕ ਮਾਡਰਨ ਪੰਜਾਬ ਬਣ ਜਾਏਗਾ, ਕੀ ਲੱਗਦਾ ਮਾਡਰਨ ਬਣ ਪਾਏਗਾ?
ਆਪਾਂ ਦੇਖ ਰਹੇ ਹਾਂ, ਜਦੋਂ ਇਹ ਸਰਕਾਰ ਚ ਆਏ ਸੀ ਉਦੋਂ ਕਹਿੰਦੇ ਸੀ ਪੰਜਾਬ ਨਸ਼ਾ ਮੁਕਤ ਹੋ ਜਾਏਗਾ, ਪੰਜਾਬ ਕ੍ਰਾਈਮ ਮੁਕਤ ਹੋ ਜਾਏਗਾ, ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਹੋ ਜਾਏਗਾ, ਪਰ ਸਾਰੀਆਂ ਚੀਜ਼ਾਂ 4-5 ਗੁਣੀ ਰਫ਼ਤਾਰ ਨਾਲ ਵੱਧ ਗਈਆਂ, ਕਰਜ਼ਾ ਪੰਜਾਬ ਦੇ ਉੱਤੇ ਵੱਧ ਗਿਆ। ਸੋ ਇਹਨਾਂ ਦੀ ਗੱਲਾਂ ਦੇ ਉੱਤੇ ਲੋਕਾਂ ਨੇ ਇੱਕ ਵਾਰੀ ਵਿਸ਼ਵਾਸ ਕਰਕੇ ਵੋਟਾਂ ਪਾਤੀਆਂ, ਹੁਣ ਇਹਨਾਂ ਦੇ ਝੂਠਿਆਂ ਵਾਅਦਿਆਂ, ਝੂਠਿਆਂ ਲਾਰਿਆਂ ਤੇ ਕੋਈ ਵਿਸ਼ਵਾਸ ਨਹੀਂ ਕਰੇਗਾ। ਇਹਨਾਂ ਦੇ ਝੂਠ ਦਾ ਪਲੰਦਾ ਖਤਮ ਹੋ ਚੁੱਕਿਆ ਵਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨ ਜਿਹੜੇ ਕਿ ਆ ਰੋਜ਼ ਆਪਣੇ ਹੱਥ ਪੈਰ ਤੋੜ ਕੇ ਅਤੇ ਧੁੱਪ ਦੇ ਵਿੱਚ ਸੜ ਕੇ ਅੰਨ ਦਿੰਦਾ ਸਾਨੂੰ, ਤੇ ਅੰਨ ਦਾ ਅੰਨਦਾਤਾ ਦਾ ਹੀ ਜਿਹੜੀ ਜ਼ਮੀਨ ਖੋਈ ਜਾਏਗੀ ਜਾਂ ਲਿੱਤੀ ਜਾਏਗੀ ਉਹਦੀ, ਤੇ ਉਸ ਨੂੰ ਕਿਹੋ ਜਿਹਾ ਹੋਏਗਾ? ਕਿਉਂਕਿ ਜ਼ਮੀਨ ਨਾਲ ਬੜਾ ਲਗਾਵ ਹੁੰਦਾ ਉਹਨੂੰ।
ਦੇਖੋ ਜੀ, ਮਰਜ਼ੀ ਤੋਂ ਬਿਨਾਂ ਕੋਈ ਵੀ ਫੈਸਲਾ ਪੰਜਾਬੀਆਂ ਤੇ ਲਾਗੂ ਨਹੀਂ ਹੋ ਸਕਦਾ। ਭਾਵੇਂ ਦਿੱਲੀ ਸਰਕਾਰ ਨੇ ਵੀ ਪੰਜਾਬ ਦੇ ਉੱਤੇ ਫੈਸਲਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਆਪਾਂ ਸਾਰਾ ਪੰਜਾਬ ਦਿੱਲੀ ਜਾ ਕੇ ਸੈਂਟਰ ਸਰਕਾਰ ਨੂੰ ਵੀ ਝੁਕਣਾ ਪਿਆ। ਸੋ ਇਸ ਕਰਕੇ ਇਹ ਤਾਂ ਸਰਕਾਰ ਹੀ ਦਿੱਲੀ ਦੀ ਸਰਕਾਰ ਛੋਟੀ ਸਰਕਾਰ ਆ, ਕੇਜਰੀਵਾਲ ਨੂੰ ਕਿਸੇ ਨੇ ਨਹੀਂ ਪੁੱਛਣਾ। ਇੱਥੇ ਜੋ ਮਰਜ਼ੀ ਫੈਸਲਾ ਆਪਦੇ ਬੈਡਰੂਮਾਂ 'ਚ ਬੈਠ ਕੇ ਲੈ ਜਾਣ, ਪਰ ਜਦੋਂ ਲੋਕਾਂ ਦੇ ਵਿੱਚ ਆਉਣਗੇ, ਲੋਕ ਇਸ ਗੱਲ ਦਾ ਜਵਾਬ ਦੇਣਗੇ। ਕਿਸੇ ਨੂੰ ਇਹਨਾਂ ਦੇ ਆ ਵੋਟਾਂ ਚੱਲ ਰਹੀਆਂ ਨੇ, ਇਹਨਾਂ ਨੂੰ ਕਿਸੇ ਨੂੰ ਪਿੰਡਾਂ 'ਚ ਵੜਨ ਦਿੱਤਾ ਜਾਏਗਾ।
ਸਰ, ਇਹ ਤਾਂ ਸੀਗੇ ਨੌਜਵਾਨ ਜਿਨ੍ਹਾਂ ਦੇ ਵੱਲੋਂ ਅੱਜ ਧਰਨੇ ਦੇ ਵਿੱਚ ਸ਼ਾਮਿਲ ਹੋ ਕੇ ਤੇ ਕਿਸਾਨ ਦੇ ਹੱਕ ਦੇ ਵਿੱਚ ਆ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਮੈਂ ਦਿਖਾ ਰਿਹਾ ਹਾਂ ਤਮਾਮ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਕੀ ਹੈ ਚੀਮਾ, ਡਾਕਟਰ ਚੀਮਾ ਸਾਹਿਬ ਖੜੇ ਨੇ ਤੇ ਨਾਲ ਸਮੁੱਚੀ ਲੀਡਰਸ਼ਿਪ ਤੈਨਾਤ ਖੜੀ ਹੈ ਤੇ ਇੱਥੇ ਕਾਫੀ ਜ਼ਿਆਦਾ ਸੰਖਿਆ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ ਅਤੇ ਹੋਰ ਵੀ ਜਿਹੜੇ ਕਮੇਟੀ ਮੈਂਬਰ ਦੇ ਪ੍ਰਬੰਧਕ ਇੱਥੇ ਪਹੁੰਚੇ ਹੋਏ ਨੇ।
ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਪੰਜਾਬ ਦੇ ਉੱਤੇ ਅੰਗਰੇਜ਼ਾਂ ਵਾਂਗੂ ਆ ਨੈਸ਼ਨਲ ਪਾਰਟੀਆਂ ਨੇ ਤੇ ਹਮਲਾ ਕਰਕੇ ਕਾਬਜ਼ ਹੋ ਕੇ ਪੰਜਾਬ ਨੂੰ ਲੁੱਟਿਆ ਤੇ ਇੰਨਾ ਦੁਖੀ ਕਰ ਦਿੱਤਾ, ਪੰਜਾਬ ਨੂੰ ਤਬਾਹ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਅੱਜ ਐਲਾਨ ਕਰਦੀ ਹੈ ਕਿ ਪੰਜਾਬ ਨੂੰ ਬਚਾਉਣ ਦੀ ਜੰਗ ਅੱਜ ਲੁਧਿਆਣੇ ਤੋਂ ਸ਼ੁਰੂ ਹੋ ਰਹੀ ਹੈ। ਪੰਜਾਬ ਨੂੰ ਬਚਾਉਣ ਦੀ ਜੰਗ। ਸਰ, ਕੋਈ ਕਾਨੂੰਨੀ ਲੜਾਈ ਵੀ ਲੜੀ ਜਾਊਗੀ?
ਕਿਸਮ ਦੀ ਲੜਾਈ।
ਮੈਂ ਅਕਾਲੀ ਦਲ ਦੇ ਪ੍ਰਚਾਰ ਕਰਦਾ ਸੀ। ਅੱਜ ਪਹਿਲਾਂ ਧਰਨਾ ਆ, ਫਿਰ ਘੁੰਮਣ ਸਾਹਿਬ ਦਾ ਪ੍ਰਚਾਰ ਕਰਾਂਗਾ Ludhiana ਪੱਛਮੀ 'ਚ।
ਕੀ ਕਾਰਨ ਹੈ ਧਰਨੇ ਲਾਉਣ ਦਾ?
ਜ਼ਮੀਨ ਜਿਹੜੀ ਐਕਵਾਇਰ ਕਰ ਰਹੀ ਹੈ, ਉਹਦੇ ਅਗੇਂਸਟ।
ਅੱਛਾ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ 24,000 ਏਕੜ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਇਹ ਅੱਜ ਪੋਸਟਰ ਵੀ ਪਾ ਕੇ ਇੱਕ ਰੂਪ ਜਿਹੜਾ ਇਹ ਧਾਰਨ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਪੰਜਾਬ ਸਰਕਾਰ ਨੇ ਜਿਹੜਾ ਇਹ ਨਵਾਂ ਪ੍ਰੋਜੈਕਟ ਬਣਾਇਆ 24,000 ਏਕੜ ਦਾ, ਐਕਵਾਇਰ ਕਰਕੇ ਉਹਦੇ ਵਿੱਚ ਕਈ ਦਰਜਨਾਂ ਪਿੰਡਾਂ ਦੀਆਂ ਜ਼ਮੀਨਾਂ ਲੈ ਕੇ ਪਿੰਡਾਂ ਨੂੰ ਉਜਾੜ ਕੇ ਤੇ ਉਹਨਾਂ ਨੂੰ ਫਲੈਟਾਂ ਦੇ ਵਿੱਚ ਵਸਾਉਣ ਦੀ ਜਿਹੜੀ ਉਹਨਾਂ ਦੀ ਯੋਜਨਾ ਹੈ, ਇਹ ਪੰਜਾਬ ਦੇ ਕਿਸਾਨਾਂ ਤੇ ਪੰਜਾਬ ਦੇ ਪਿੰਡਾਂ ਦੀ ਤੇ ਪੰਜਾਬ ਦੀ ਕਿਸਾਨੀ ਲਈ ਬੜੀ ਵੱਡੀ ਘਾਤਕ ਸਿੱਧ ਹੋਵੇਗੀ। ਕਿਉਂਕਿ ਅੱਗੇ ਹੀ ਪੰਜਾਬ ਦੀਆਂ ਜ਼ਮੀਨਾਂ ਹਾਈਵੇਆਂ ਦੇ ਵਿੱਚ, ਟ੍ਰੇਨਾਂ ਦੀਆਂ, ਰੇਲ ਗੱਡੀਆਂ ਦੀਆਂ ਜਗ੍ਹਾ ਦੇ ਵਿੱਚ, ਕਲੋਨੀਆਂ ਦੇ ਵਿੱਚ, ਆਬਾਦੀਆਂ ਦੇ ਵਿੱਚ, ਹੋਰ ਪ੍ਰੋਜੈਕਟਾਂ ਦੇ ਗੌਰਮੈਂਟ, ਸੈਂਟਰ ਗੌਰਮੈਂਟ, ਪ੍ਰਾਈਵੇਟ ਅਦਾਰਿਆਂ ਦੀਆਂ ਕੰਪਨੀਆਂ ਦੇ ਕਾਰਖਾਨਿਆਂ ਦੇ ਵਿੱਚ ਬਹੁਤ ਵੱਡੀ ਤਾਦਾਦ ਨਾਲ ਦਿਨੋਂ ਦਿਨ ਜ਼ਮੀਨ ਪੰਜਾਬ ਦੀ ਘਟਦੀ ਜਾ ਰਹੀ ਆ। ਪਰ ਇਹ ਇੱਕ ਹੁਣ ਨਵੀਂ ਨਿਵੇਕਲੀ ਇੱਕ ਹੋਰ ਮਾਰ ਗੌਰਮੈਂਟ ਖੁਦ ਮਾਰਨ ਲੱਗੀ ਆ ਕਿ ਜੇ ਵੀ 24-24 ਹਜ਼ਾਰ ਕਈ ਕਈ ਪਿੰਡਾਂ ਦੀਆਂ ਜ਼ਮੀਨਾਂ, ਪਿੰਡਾਂ ਨੂੰ ਖਤਮ ਹੀ ਕਰ ਦੋਗੇ। ਅੱਗੇ ਸਾਡੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਤੇ ਅਸੀਂ ਉਹਦੇ ਵਿੱਚੋਂ ਕੀ ਖੱਟ ਲਿਆ ਚੰਡੀਗੜ੍ਹ ਦੇ ਵਿੱਚੋਂ? ਚੰਡੀਗੜ੍ਹ ਸਾਤੋਂ ਖੋਹ ਲਿਆ। ਪਿੰਡਾਂ ਨੂੰ ਪਿੰਡ ਰਹਿਣ ਦਿਓ, ਸ਼ਹਿਰਾਂ ਨੂੰ ਸ਼ਹਿਰ ਰਹਿਣ ਦਿਓ, ਨਾ ਉਜਾੜੋ। ਇੱਕ ਪੈਸੇ ਦਾ ਲਾਲਚ ਦੇ ਕੇ ਭੋਲੇ ਭਾਲੇ ਕਿਸਾਨਾਂ ਨੂੰ ਕਿ ਤੁਹਾਨੂੰ ਕਰੋੜਾਂ ਰੁਪਇਆ ਦੇ ਕੇ ਤੁਹਾਨੂੰ ਜ਼ਮੀਨਾਂ ਉਹਨਾਂ ਦੀਆਂ ਲੈ ਕੇ ਇੱਥੇ ਫਲੈਟ ਬਣਾਵਾਂਗੇ, ਕਲੋਨੀਆਂ ਬਣਾਵਾਂਗੇ। ਮੈਂ ਕਹਿੰਦਾ ਇਹ ਪੰਜਾਬ ਦੇ ਲਈ ਬਹੁਤ ਵੱਡਾ ਘਾਤਕ ਸਿੱਧ ਹੋਵੇਗਾ।
ਇਹ ਕਿਹਦੇ ਵਾਸਤੇ ਬਣਾਈ ਜਾਣਗੀਆਂ? ਆਮ ਜਨਤਾ ਜਾਂ ਜਿਹੜੇ ਜਿਹੜੇ ਖਰੀਦ ਨਹੀਂ ਸਕਦੇ ਮਕਾਨ, ਉਹਨਾਂ ਵਾਸਤੇ ਬਣਾਈ ਜਾਣਗੀਆਂ?
ਜੇ ਕਲੋਨੀਆਂ, ਮੇਰੀ ਗੱਲ ਸੁਣੋ, ਇਹ ਜਿਹੜਾ ਇਹ ਪ੍ਰੋਜੈਕਟ ਆ, ਇਹ ਜਿਹੜਾ ਗੌਰਮੈਂਟ ਦੇ ਪ੍ਰੋਜੈਕਟ ਹੁੰਦੇ ਸੀ ਅੱਗੇ ਇੰਪਰੂਵਮੈਂਟ ਟਰਸਟ, ਪੁੱਡਾ, GMADA, ਹੋਰ ਬਹੁਤ ਏਜੰਸੀਆਂ ਹੈਗੀਆਂ ਕਲੋਨੀਆਂ ਬਣਾਉਣ ਵਾਲੀਆਂ, ਉਹਦੇ ਵਿੱਚ ਹੁੰਦਾ ਸੀ ਨੋ ਪ੍ਰੋਫਿਟ ਨੋ ਲੋਸ। ਪਰ ਇਹ ਖੁਦ ਜਿੱਦਾਂ ਆਮ ਪ੍ਰਾਈਵੇਟ ਕਲੋਨੀਆਂ ਕੱਟਦੇ ਆ ਬੈਨੀਫਿਟ ਲੈਣ ਨੂੰ, ਇਹ ਸਰਕਾਰਾਂ ਖੁਦ ਬੈਨੀਫਿਟ ਲੈਂਦੀਆਂ। ਨੋ ਪ੍ਰੋਫਿਟ ਨੋ ਲੋਸ ਤੇ ਪਬਲਿਕ ਨੂੰ ਪਲਾਟ ਨਹੀਂ ਦਿੱਤੇ ਜਾਂਦੇ, ਨਾ ਇੰਪਰੂਵਮੈਂਟ ਟਰਸਟ 'ਚ, ਨਾ ਪੁੱਡਾ 'ਚ, ਨਾ ਜਮਾਡਾ 'ਚ। ਇਹ ਫਿਰ ਇਹ 24,000 'ਚ ਕਿੱਦਾਂ ਦੇ ਦਿੱਤੇ ਜਾਣਗੇ ਨੋ ਪ੍ਰੋਫਿਟ ਨੋ ਲੋਸ ਤੇ? ਜੇ ਕਹਿੰਦੇ ਨੋ ਪ੍ਰੋਫਿਟ ਨੋ ਲੋਸ ਤੇ ਅਸੀਂ ਲੋਕਾਂ ਨੂੰ ਦੇਵਾਂਗੇ, ਤੇ ਆਲਰੇਡੀ ਇੰਪਰੂਵਮੈਂਟ ਹੈਗਾ, ਜਮਾਡਾ ਹੈਗਾ, ਪੁੱਡਾ ਹੈਗਾ, ਤੁਸੀਂ ਉਹਦੇ ਜ਼ਰੀਏ ਕਰੋ। ਹਾਂ, ਤੁਸੀਂ ਇਹ ਨਵੀਆਂ ਸਕੀਮਾਂ ਕਈ ਕਈ ਪਿੰਡਾਂ ਦੀਆਂ ਲੈ ਕੇ ਸ਼ਹਿਰਾਂ ਦਾ ਸ਼ਹਿਰ ਵਸਾ ਦੇਣ ਲੱਗੇ, ਉਜਾੜ ਦੇਣ ਲੱਗੇ ਆ। ਕਿੱਦਾਂ ਘਾਣ ਹੋਊਗਾ? ਇੱਕ ਸਿਰਫ ਇੱਕ ਇਹ ਬਹਾਨਾ ਬਣਾਉਣ ਲਈ ਕਿ ਇਹ ਪਬਲਿਕ ਲਈ ਕਰਦੇ ਆ। ਜੇ ਪਬਲਿਕ ਲਈ ਕਰਦੇ ਆ ਤੇ ਇੱਕ ਵੀ ਪੰਜਾਬ ਦਾ ਇੰਪਰੂਵਮੈਂਟ ਟਰਸਟ ਦੱਸ ਦੇਵੇ ਨੋ ਪ੍ਰੋਫਿਟ ਨੋ ਲੋਸ ਤੇ ਇਹਨੇ ਕਿਸੇ ਵੀ ਆਦਮੀ ਨੂੰ, ਕਿਸੇ ਵੀ ਪਬਲਿਕ ਨੂੰ ਇੱਕ ਵੀ ਪਲਾਟ ਦਿੱਤਾ ਹੋਵੇ?
ਕੀ ਲੱਗਦਾ ਚੋਣਾਂ ਇਲੈਕਸ਼ਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਇਲੈਕਸ਼ਨ ਦੇ ਵਿੱਚ ਇਹ ਹਰਕਤ ਹੋ ਰਹੀ ਹੈ?
ਬਿਲਕੁਲ ਬਿਲਕੁਲ, ਇਹ ਜਿਮਨੀ ਚੋਣਾਂ 'ਚ ਬਹੁਤ ਵੱਡਾ ਮੁੱਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਟੀਮ ਉਠਾਏਗੀ। ਦੂਜੀ 2027 ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੋਵੇਗਾ ਕਿ ਇਹ ਜ਼ਮੀਨਾਂ ਖਰਾਬ ਕਰਕੇ ਅੱਗੇ ਇੱਕ ਸਾਲ ਉੱਥੇ ਬੈਠੇ ਸੀ। ਇਹਨਾਂ ਕਾਰਨਾਂ ਲਈ ਬੈਠੇ ਸੀ ਕਿ ਵੱਡੇ ਲੋਕ ਆ ਕੇ ਵੱਡੇ ਵੱਡੇ ਸ਼ਹਿਰ ਵਸਾ ਦੇਣਗੇ ਤੇ ਸਾਨੂੰ ਕਿਸਾਨੀ ਨੂੰ ਉਜਾੜ ਕੇ ਰੱਖ ਦੇਣਗੇ।
ਬਿਲਕੁਲ। ਕੀ ਨਾਮ ਹੈ ਸਰ ਤੁਹਾਡਾ?
ਮੈਂ ਜੀ ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ ਅੰਮ੍ਰਿਤਵੀਰ ਸਿੰਘ, ਜਲੰਧਰ ਤੋਂ ਜੀ।
ਅੱਜ ਸਾਰਾ ਯੂਥ ਦਾ ਇੱਥੇ ਆਇਆ ਹੈ ਪ੍ਰਧਾਨ ਸਾਹਿਬ ਨੂੰ ਮਿਲਣ, ਚੀਮਾ ਸਾਹਿਬ ਨੂੰ ਮਿਲਣ, ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ। ਕੀ ਕਹਿਣਾ ਚਾਹੋਗੇ? ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਪਿੰਡ ਹੁੰਦੇ ਨੇ, ਪਿੰਡਾਂ ਤੋਂ ਹੀ ਉੱਠ ਕੇ ਜਿਹੜੇ ਕੀ ਆ ਨੌਜਵਾਨ ਅੱਗੇ ਜਾਂਦੇ ਨੇ, ਤੇ ਜੇ ਉਹ ਪਿੰਡ ਹੀ ਨਹੀਂ ਰਹਿਣਗੇ ਤੇ ਕਿਸ ਤਰ੍ਹਾਂ ਨੌਜਵਾਨ ਅੱਗੇ ਜਾਣਗੇ?
ਦੇਖੋ ਜੀ, ਇੱਥੇ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਾਂ, ਇੱਥੇ ਆਪਾਂ ਪ੍ਰਧਾਨ ਸਾਹਿਬ ਨੂੰ ਮਿਲਣ ਨਹੀਂ ਆਏ। ਇੱਥੇ ਤੇ ਅਸੀਂ ਪਾਰਟੀ ਵੱਲੋਂ ਸੱਦਾ ਦਿੱਤਾ ਗਿਆ, ਜਿਹੜਾ ਕਿ ਪੰਜਾਬ ਦੇ ਵਿੱਚ ਜ਼ਮੀਨਾਂ ਐਕਵਾਇਰ ਕਰਨ ਦਾ ਘਾਣ ਹੋਣਾ ਸ਼ੁਰੂ ਹੋ ਗਿਆ, ਜੋ ਕਿ ਸਭ ਤੋਂ ਪਹਿਲਾਂ ਆਪਣੇ Ludhiana ਸ਼ਹਿਰ ਤੋਂ ਸ਼ੁਰੂ ਹੋਇਆ। ਮੈਂ ਦੱਸਣਾ ਚਾਹੁੰਦਾ, 20,000 ਤੋਂ ਉੱਪਰ ਏਕੜਾਂ ਦੇ ਵਿੱਚ ਜ਼ਮੀਨ ਤੁਹਾਡੇ ਪੰਜਾਬ ਦੀ ਖੋਹੀ ਜਾਣ ਲੱਗੀ ਆ, ਜਿਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਘਰ ਆਪਣੇ ਜਿਹੜੇ ਪੰਜਾਬ ਦੀ ਧੜਕਣ ਮੰਨਿਆ ਜਾਂਦਾ ਆ, ਆਪਣਾ Ludhiana ਸ਼ਹਿਰ, ਇੱਥੋਂ ਸ਼ੁਰੂ ਕੀਤਾ ਆ। ਜਦ ਪਿੰਡ ਹੀ ਨਹੀਂ ਰਹਿਣਗੇ ਤੇ ਤੁਸੀਂ ਕਿੱਥੋਂ ਦੇਖਦੇ ਹੋ ਕਿ ਪੰਜਾਬ ਨੂੰ ਆਪਾਂ ਉੱਡਦੀ ਹੋਈ ਚਿੜੀਆ ਕਿੱਦਾਂ ਕਵਾਂਗੇ ਕਿ ਸੋਨੇ ਦੀ ਚਿੜੀਆ ਆ? ਸਾਡੇ ਕੋਲ ਸੋਨੇ ਵਰਗੇ ਖੇਤ ਹੀ ਖੋਲ੍ਹਣ ਲੱਗੇ ਆ ਤੇ ਅਸੀਂ ਮਿੱਟੀ ਕਿੱਥੋਂ, ਆਪਣੀ ਫਸਲਾਂ ਕਿੱਥੋਂ ਬੀਜਣੀਆਂ? ਪੰਜਾਬ ਇਹ ਬੜੀ ਵੱਡੀ ਇੱਕ ਆਪਣੀ ਸਕੀਮ ਚੱਲਦੀ ਪਈ ਹੈ ਪੰਜਾਬ ਨੂੰ ਪਿੱਛੇ ਪਾਉਣ ਵਾਸਤੇ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਆ ਜਿਹੜਾ ਪੂਰੇ ਹਿੰਦੁਸਤਾਨ ਨੂੰ ਅਨਾਜ ਦਿੰਦਾ ਆ। ਉਹ ਚਾਹੁੰਦੇ ਪਏ ਕਿ ਇਹਨਾਂ ਕੋਲ ਅਨਾਜ ਉਗਾਉਣ ਵਾਲੀ ਤਾਕਤ ਹੀ ਖੋਹ ਲਈ ਜਾਵੇ, ਤਾਂ ਕਿ ਇਹਨਾਂ ਕੋਲ ਜਦ ਤਾਕਤ ਨਹੀਂ ਰਹੂਗੀ ਤੇ ਅਨਾਜ ਪੰਜਾਬ ਵਾਸਤੇ ਕੌਣ ਉਗਾਊਗਾ? ਹੌਲੀ ਹੌਲੀ ਕਰਦਾ ਜਿਹੜਾ ਪੰਜਾਬ ਕਿਸੇ ਟਾਈਮ ਤੇ ਹਿੰਦੁਸਤਾਨ ਦਾ ਇੱਕ ਨੰਬਰ ਦਾ ਸੂਬਾ ਸੀਗਾ, ਇਹਨੂੰ ਸੈਂਟਰ ਗੌਰਮੈਂਟ ਆ ਐਸੇ ਐਸੇ ਸ਼ੜਯੰਤਰ ਰਚ ਕੇ ਇਹਨੂੰ ਪੰਜਾਬ ਹਿੰਦੁਸਤਾਨ ਦਾ ਸਭ ਤੋਂ ਹੀ ਨਿਖੇਧ ਸੂਬਾ ਬਣਾਉਣ ਦੇ ਵਿੱਚ ਇਹ ਯਕੀਨ ਬਣਾ ਰਹੇ ਨੇ। ਜੇ ਆਪਾਂ ਇਹ ਚੀਜ਼ਾਂ ਨੂੰ ਪੰਜਾਬ ਦੇ ਲੋਕ ਅੱਜ ਨਹੀਂ ਮੰਨੇ, ਮਿਲ ਕੇ ਚੱਲਣਗੇ, ਆਪਣੀ ਆਵਾਜ਼ ਉਠਾਉਣਗੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਜਿਹੜੀ ਆਪਾਂ ਕਹਿੰਦੇ ਕਿ ਹਿੰਦੁਸਤਾਨ ਪੰਜਾਬ ਦੀ ਅਨਾਜ ਦੀ ਸਭ ਤੋਂ ਵੱਡੀ ਮਾਂ ਆ, ਉਹ ਆਪਾਂ ਤਗਮਾ ਆਪਣੇ ਤੋਂ ਖੁਆ ਦੇਵਾਂਗੇ।
ਕਹਿੰਦੇ ਕਿ ਪੰਜਾਬ ਹੁਣ ਉਹ ਨਹੀਂ ਪੰਜਾਬ ਰਿਹਾ, ਪੰਜਾਬ ਹੁਣ ਨਵਾਂ ਪੰਜਾਬ ਆ।
ਸਰ, ਨਵਾਂ ਪੰਜਾਬ ਹੀ ਆ। ਜਦ ਸਾਡੇ ਕੋਲ ਅਨਾਜ ਉਗਾਉਣ ਵਾਲੀ ਤਾਕਤ ਹੀ ਖੋਹੀ ਜਾਂਦੀ ਪਈ ਆ, ਤੇ ਫਿਰ ਜਦ ਆਪਾਂ ਰਵਾਂਗੇ ਨਹੀਂ, ਆਪਾਂ ਭਿਖਾਰੀ ਇੱਕ ਬਣ ਜਾਵਾਂਗੇ, ਤੇ ਫਿਰ ਇੱਕ ਨਵੇਂ ਪੰਜਾਬ ਦੀ ਸਿਰਜਣਾ ਹੋਊਗੀ।
ਕਿਸਾਨਾਂ ਨੂੰ ਕੋਈ ਜਗ੍ਹਾ ਦੇ ਦਿੱਤੀ ਜਾ ਰਹੀ ਹੈ ਕਿ ਇਹਦੇ ਖੇਤੀਬਾੜੀ ਕਰਨ ਦੀ?
ਉਹ ਸਰ, ਇਹ ਤੇ ਇੱਕ ਢਕੋਸਲਾ ਆ, ਇਹ ਵੀ ਇੱਕ ਸ਼ੜਯੰਤਰ ਰਚਿਆ ਜਾਂਦਾ ਪਿਆ ਭੋਲੇ ਭਾਲੇ ਕਿਸਾਨਾਂ ਨੂੰ। ਉਹਨਾਂ ਨੂੰ ਪਤਾ ਆ ਇਹ ਵਿਚਾਰੇ ਪੜ੍ਹੇ ਲਿਖੇ ਨਹੀਂ ਗੇ, ਇੰਨੀ ਸੂਝਵਾਨ ਨਹੀਂ ਗੇ, ਇੰਨੇ ਆਪਣੇ ਰਾਜਨੀਤਿਕ ਬੰਦੇ ਨਹੀਂ ਗੇ, ਇਹ ਭੋਲੇ ਭਾਲੇ ਬੰਦੇ ਆ। ਇਹਨਾਂ ਨੂੰ ਆਪਾਂ ਟੌਫੀਆਂ ਗੋਲੀਆਂ ਦੇ ਕੇ ਇਹਨਾਂ ਕੋਲੋਂ ਆਪਾਂ ਵੱਡੀਆਂ ਵੱਡੀਆਂ ਇਮਾਰਤਾਂ, ਵੱਡੀਆਂ ਵੱਡੀਆਂ ਜ਼ਮੀਨਾਂ ਇਹਨਾਂ ਕੋਲ ਖੋਹ ਲਈਏ, ਤੇ ਇਹ ਇੱਕ ਸ਼ੜਯੰਤਰ ਆ ਜੀ। ਮੈਂ ਸਾਰੇ ਆਪਣੇ Ludhiana ਵਾਸੀਆਂ ਨੂੰ, ਜਿੰਨੇ ਕਿਸਾਨ ਯੂਨੀਅਨ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਆ, ਇਹ ਸਾਡੇ ਯਤਨ ਦੇ ਵਿੱਚ ਤੁਸੀਂ ਆਪਣਾ ਸਹਿਯੋਗ ਦੇਵੋ। ਅਸੀਂ ਤੁਹਾਡੇ ਨਾਲ ਆ। ਅਸੀਂ ਕੋਈ ਵੀ ਐਸੀਆਂ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ ਜਿਹੜੀਆਂ ਕਿ ਪੰਜਾਬ ਦੇ ਖਾਣ ਦੇ ਵਿੱਚ ਬਣਦੀਆਂ ਹੋਣ ਆਪਣੇ ਉਹਦੀ ਘਾਣ ਕਰਨ ਦੇ ਵਿੱਚ ਬਣਦੀਆਂ ਹੋਣ ਉਹਦੇ ਮਿਸਾਲ ਜੀ।
ਬਿਲਕੁਲ, ਇਹ ਸਾਡੇ ਨਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਤੇ ਹੋਰ ਵੀ ਜਿਹੜੇ ਪਿੰਡਾਂ ਦੇ ਆਏ ਨੇ। ਕੀ ਨਾਮ ਹੈ ਸਰ ਤੁਹਾਡਾ?
ਦਲਵਿੰਦਰ ਸਿੰਘ ਬੜਿੰਗ ਜੀ।
ਕਿੱਥੋਂ ਆਏ ਤੁਸੀਂ?
ਜਲੰਧਰ ਤੋਂ ਜੀ, ਬੜਿੰਗ ਪਿੰਡ ਤੋਂ।
ਜਲੰਧਰ ਬੜਿੰਗ ਪਿੰਡ ਤੋਂ।
ਹਾਂਜੀ।
ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਇਹ ਕਿਸਾਨਾਂ ਨੂੰ ਇੱਕ ਸਕੀਮ ਦਿੱਤੀ ਗਈ ਹੈ, ਕੀ ਤੁਸੀਂ ਸਕੀਮ ਦੇ ਨਾਲ ਸਹਿਮਤ ਹੋ?
ਨਹੀਂ ਜੀ, ਬਿਲਕੁਲ ਸਹਿਮਤ ਨਹੀਂ। ਜੇ ਸਹਿਮਤ ਹੁੰਦੇ ਤਾਂ ਅੱਜ ਸਾਰੇ ਕਿਸਾਨ ਜਿਹੜੇ ਰੋਡ ਤੇ ਨਾ ਹੁੰਦੇ। ਇਹਦਾ ਸਾਰਾ ਕਾਰਨ ਤੁਹਾਨੂੰ ਆਪਣੇ ਆਪ ਦੱਸਦਾ ਪਿਆ ਕਿ ਅੱਜ ਘਰ ਤੋਂ ਉੱਠ ਕੇ ਇੰਨੀ ਵਰਦੀ ਗਰਮੀ ਵਿੱਚ ਆਪਣੇ ਘਰਾਂ ਦੇ ਕੰਮ ਛੱਡ ਕੇ, ਹੁਣ ਜ਼ਿਮੀਂਦਾਰਾਂ ਦਾ ਜਿਹੜਾ ਹੈਗਾ ਸਾਰੇ ਖੇਤੀਬਾੜੀ ਦਾ ਕੰਮ ਜ਼ਿਆਦਾ ਹੁੰਦਾ, ਪਰ ਉਹ ਵੀ ਸਾਰੇ ਕੰਮ ਛੱਡ ਕੇ ਅੱਜ ਰੋਡ ਤੇ ਆਉਣ ਦਾ ਕਾਰਨ ਹੀ ਹੈ ਕਿ ਕੋਈ ਵੀ ਜ਼ਿਮੀਂਦਾਰ ਇਹਦੇ ਨਾਲ ਸਹਿਮਤ ਨਹੀਂ ਹੈਗਾ।
ਅੱਛਾ ਸਰ, ਤੁਸੀਂ ਇੱਕ ਪਿੰਡ ਦੇ ਰਹਿੰਦੇ, ਤੁਸੀਂ ਵੀ ਕਿਸਾਨ ਹੋ ਹਨਾ, ਕਿਸਾਨੀ ਚੋਂ ਲੰਘੇ ਹੋ, ਅੱਗੇ ਖੇਤੀਬਾੜੀ ਵੀ ਕਰਦੇ ਹੋ, ਕਿਹੜੀ ਕਿਹੜੀ ਮੁਸ਼ਕਿਲਾਂ ਦਾ ਸਾਹਮਣਾ ਤੁਹਾਨੂੰ ਹੁਣ ਇਸ ਟਾਈਮ ਕਰਨਾ ਪੈ ਰਿਹਾ? ਤੇ ਪਹਿਲੇ ਜਦੋਂ ਧਰਨੇ ਵਗੈਰਾ ਲੱਗਦੇ ਸੀ, ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਹੁੰਦੇ ਸੀ ਮੰਗ ਲਈ, ਕੜੀ ਧੁੱਪ ਦੇ ਵਿੱਚ, ਮੀਂਹ ਦੇ ਵਿੱਚ, ਠੰਡ ਦੇ ਵਿੱਚ ਉਹਨਾਂ ਦੇ ਬਜ਼ੁਰਗਾਂ ਨੇ ਆਪਣਾ ਬਲੀਦਾਨ ਦਿੱਤਾ, ਕਈ ਸ਼ਹੀਦ ਵੀ ਹੋਏ। ਕੀ ਕੀ ਕਿਸਾਨ ਦੀ ਮੰਗਾਂ ਸੀਗੀਆਂ, ਕੀ ਕੀ ਹੁਣ ਕਿਸਾਨ ਤਰਲੇ ਕਰ ਰਿਹਾ ਸਰਕਾਰ ਦੇ ਅੱਗੇ?
ਦੇਖੋ, ਕਿਸਾਨ ਨੇ ਜਿਹੜਾ ਹੈਗਾ ਹਰ ਸਰਕਾਰ ਦੇ ਅੱਗੇ ਤਰਲੇ ਕੱਢਦੇ ਆ। ਸਰਕਾਰਾਂ ਜਿਹੜੀਆਂ ਹੈਗੀਆਂ ਭੋਲੇ ਭਾਲੇ ਕਿਸਾਨਾਂ ਨੂੰ ਜਿਹੜਾ ਗੁੰਮਰਾਹ ਕਰ ਲੈਂਦੀਆਂ। ਕਿਸਾਨ ਇੱਕ ਜਿਹੜਾ ਹੈਗਾ ਬਹੁਤ ਦਿਲ ਰਹਿਮ ਵਾਲੇ ਕਿਸਾਨ ਹੈ, ਉਹ ਰਹਿਮ ਦਿਲ ਹੁੰਦਾ, ਉਹ ਹਰੇਕ ਦੀ ਗੱਲ ਦੇ ਵਿੱਚ ਆ ਜਾਂਦਾ। ਉਹਨੂੰ ਆਸ ਹੁੰਦੀ ਹੈ ਵੀ ਸ਼ਾਇਦ ਆਹ ਜਿਹੜਾ ਬੰਦਾ ਆ ਇਹ ਸਾਡਾ ਕੋਈ ਮਸਲਾ ਹੱਲ ਕਰ ਸਕਦਾ। ਨਾ ਤਾਂ ਉਹ ਕੋਈ ਉੱਪਰ ਵਾਲੀ ਸਰਕਾਰ ਕਰਦੀ ਹੈ, ਨਾ ਇਹ ਥੱਲੇ ਵਾਲੀਆਂ ਸਰਕਾਰਾਂ ਕੋਈ ਦੇਖਦੀਆਂ। ਕਿਸਾਨ ਤਾਂ ਹਰ ਪਾਸੇ ਪਿਸਦਾ ਜਾ ਰਿਹਾ, ਚਾਹੇ ਉਹਨੂੰ ਕੋਈ ਫਸਲ ਜਿਹੜੀ ਬੀਜੀ ਹੈ ਉਦੋਂ ਉਹਨੂੰ ਜਿਹੜਾ ਹੈਗਾ ਕੋਈ ਨਾ ਕੋਈ ਤੰਗੀ ਆਉਂਦੀ ਹੈ, ਕੋਈ ਦਵਾਈਆਂ ਨਹੀਂ ਟਾਈਮ ਨਾਲ ਮਿਲਦੀਆਂ, ਜੇ ਆਉਂਦਾ ਇੱਕ ਜਾਲੀ ਬੀਜ ਆਈ ਜਾਂਦੇ ਆ, ਗੱਲ ਜਾਲੀ ਬੀਜਾਂ ਦੇ ਨਾਲ ਖਾਦ ਟਾਈਮ ਤੇ ਨਹੀਂ ਮਿਲਣੀ, ਫਿਰ ਪਾਣੀ ਦੇ ਵੀ ਜਿਹੜੇ ਹੈਗੇ ਉਹ ਵੀ ਸੋਰਸ ਸਾਡੇ ਪੂਰੇ ਨਹੀਂ ਹੋ ਰਹੇ। ਸਭ ਜੋ ਵੀ ਦਿੱਕਤਾਂ ਸਭ ਤੋਂ ਵੱਧ ਕਿਸਾਨੀ ਨੂੰ ਆ ਰਹੀਆਂ। ਜੇ ਕਿਸਾਨ ਤੰਗ ਹੈ ਤਾਂ ਪੂਰਾ ਇੰਡੀਆ ਤੰਗ ਹੋ ਰਹੇਗਾ।
ਤੁਹਾਡੀ ਕੀ ਰਾਏ ਹੈ ਜਿਹੜੀ 24 ਏਕੜ, ਸੌਰੀ, 24,000 ਏਕੜ ਤੁਹਾਨੂੰ ਜ਼ਮੀਨ ਜਿਹੜੀ ਕੀ ਰਿਕੁਆਇਰਡ ਕੀਤੀ ਜਾ ਰਹੀ ਹੈ ਜਾਂ ਤੁਹਾਨੂੰ ਉਹਦੇ ਮੁਆਵਜ਼ੇ ਦਿੱਤੇ ਜਾ ਰਹੇ ਨੇ, ਕੀ ਇਹ ਸਹੀ ਹੈ?
24,000 ਏਕੜ ਜੇ ਆਪਾਂ ਮੰਨ ਲਓ ਕਿ ਜੋ ਮਰਜ਼ੀ ਮੁਆਵਜ਼ਾ ਦੇ ਦੇਵੇ, 24,000 ਏਕੜ ਦੇ ਉੱਪਰ ਜਿੰਨੀ ਫਸਲ ਨਿਕਲਣੀ ਹੈ, ਜਿੰਨਾ ਅਨਾਜ ਨਿਕਲਣਾ, ਉਹ ਅਨਾਜ ਦੀ ਪੂਰਤੀ ਕਿੱਥੋਂ ਕੀਤੀ ਜਾ ਸਕਦੀ ਹੈ? ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ ਕਿ ਉਹ ਅਨਾਜ ਜਿਹੜਾ ਹੈਗਾ ਸਾਰਿਆਂ ਦਾ ਢਿੱਡ ਭਰਦਾ। ਜੇ ਸਾਰੀ ਜ਼ਮੀਨ ਅਸੀਂ ਰਿਕਵਾਇਰ ਕਰਕੇ ਇੱਕ ਪਾਸੇ ਨੂੰ ਚਲੇ ਜਾਵਾਂਗੇ, ਅਨਾਜ ਅਸੀਂ ਫਿਰ ਦੂਸਰੇ ਦੇਸ਼ਾਂ ਤੋਂ ਮੰਗਾਵਾਂਗੇ। ਇੱਕ ਸਰਕਾਰਾਂ ਦੀਆਂ ਪਾਲਿਸੀਆਂ ਆ ਕਿ ਜਿਹੜੇ ਏਜੰਸੀ ਕੋਈ ਨਾ ਕੋਈ ਢੰਗ ਕੱਢ ਕੇ ਜਿਹੜੇ ਹੈਗਾ ਕਿਸਾਨਾਂ ਨੂੰ ਵੀ ਗੁੰਮਰਾਹ ਕਰ ਲੈਂਦੀਆਂ, ਪ੍ਰਾਈਵੇਟ ਕੰਪਨੀਆਂ। ਦੇਖੋ, ਕਿਸਾਨ ਜਿਹੜਾ ਹੈਗਾ ਉਹ ਕੋਈ ਇੰਨਾ ਘਰੋਂ ਸੌਖਾ ਨਹੀਂ ਹੁੰਦਾ, ਉਹ ਤਾਂ ਦਿਨ ਦੇ ਵਿੱਚ ਰਾਤ ਦੇ ਵਿੱਚ ਸਾਰਾ ਦਿਨ ਆਪਣੇ ਕਿਸਾਨਾਂ ਦੇ ਕਿਸਾਨੀ ਕਰਨ ਵਿੱਚ ਰੁੱਝਿਆ ਹੁੰਦਾ। ਪਰ ਇਹ ਜੋ ਵੀ ਜਿੰਨੇ ਵੀ ਨੀਤੀ ਘੜਦੇ ਹੈਗੇ ਆ, ਇਹ ਕਿਉਂ ਨਾ ਕੋਈ ਪੁੱਠੀ ਸਿੱਧੀ ਸਕੀਮ ਕੱਢ ਕੇ ਕਿਸਾਨਾਂ ਨੂੰ ਪਰੇਸ਼ਾਨ ਕਰਦੇ ਆ। ਹੁਣ ਸਰਕਾਰ ਦੇ ਇਹ ਜਾਣਬੁੱਝ ਕੇ ਮੁੱਦਾ ਜਿਹੜਾ ਕੋਈ ਨਾ ਕੋਈ ਉਠਾ ਲੈਂਦੀਆਂ ਕਿ ਇੱਕ ਪਾਸੇ ਧਿਆਨ ਉਠਾ ਕੇ ਦੂਜੇ ਪਾਸੇ ਲਾ ਦਈਏ। ਤੇ ਹੁਣ ਮਸਲਾ ਹੱਲ ਨਹੀਂ ਕਰਨਾ, ਜਿਹੜਾ ਮਸਲਾ ਪੈਦਾ ਕਰਦੇ ਆ ਜੀ।
ਕੀ ਲੱਗਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਿਕੁਆਇਰਡ ਜਿਹੜੀ ਹੈਗੀ ਹੈ ਇਹ ਹੁਣ ਪੂਰੀ ਹੋ ਪਾਏਗੀ ਜਾਂ ਇਹ ਜਿਹੜੇ ਧਰਨਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਸਾਹਿਬ ਆ ਰਹੇ ਨੇ ਇੱਥੇ, ਕੀ ਇਹ ਸਰਕਾਰ ਦੇ ਉੱਤੇ ਕੋਈ ਅਸਰ ਹੋਏਗਾ?
ਬਿਲਕੁਲ ਅਸਰ ਹੋਏਗਾ ਜੀ। ਇਹ ਇੱਕ ਸ਼ੁਰੂਆਤ ਹੋਈ ਹੈ ਧਰਨੇ ਦੀ।
ਜਦੋਂ ਇੱਥੋਂ ਸ਼ੁਰੂਆਤ ਹੋ ਗਈ ਤੇ ਧਰਨੇ ਜਿਹੜੇ ਹੈਗੇ ਬਹੁਤ ਲੱਗਣਗੇ। ਉਹ ਸਾਰੇ ਲੋਕ ਜਿੰਨੇ ਵੀ ਇਹ ਬੈਠੇ ਕਿਸਾਨੀ ਦੇ, ਸਾਰੀਆਂ ਕਿਸਾਨ ਯੂਨੀਅਨਾਂ ਹੌਲੀ ਹੌਲੀ ਸਭ ਰੋਡ ਦੇ ਉੱਪਰ ਆਉਣਗੀਆਂ। ਇਹਦਾ ਅਸਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਿਆ ਜਾਵੇਗਾ।
ਠੀਕ ਹੈ, ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਸਰਕਾਰ ਦੇ ਉੱਤੇ ਕੀ ਅਸਰ ਪੈਂਦਾ ਹੈ। 24,000 ਏਕੜ ਜ਼ਮੀਨ ਜਿਹੜੀ ਹੈ ਸਰਕਾਰ ਦੇ ਵੱਲੋਂ ਰਿਕਵਾਇਰਡ ਕੀਤੀ ਜਾ ਰਹੀ ਹੈ ਜਿਹੜੀ ਕਿਸਾਨਾਂ ਦੀ। ਹਾਲਾਂਕਿ ਕਿਸਾਨਾਂ ਦੇ ਵੱਲੋਂ ਅਤੇ ਪਿੰਡਾਂ ਵਾਸੀ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵਾ ਕਿ ਜੇਕਰ ਅਨਾਜ ਹੀ ਨਹੀਂ ਰਹੇਗਾ ਤੇ ਅਸੀਂ ਖਾਵਾਂਗੇ ਪੀਵਾਂਗੇ ਕੀ? ਹਾਲਾਂਕਿ ਬੜਾ ਵੱਡਾ ਸਵਾਲ ਇੱਥੇ ਜਿਹੜਾ ਕੀ ਹੈ ਇਹ ਉੱਠਦਾ ਨਜ਼ਰ ਆ ਰਿਹਾ ਕਿ ਜੇਕਰ ਕਿਸਾਨ ਫਸਲ ਕਰੇਗਾ ਨਹੀਂ, ਅਨਾਜ ਆਏਗਾ ਨਹੀਂ, ਜਾਂ ਤਾਂ ਬਾਹਰੋਂ ਕੰਪਨੀਆਂ ਲੈਣਾ ਪਏਗਾ ਅਨਾਜ, ਫਿਰ ਜਦੋਂ ਅਨਾਜ ਮਹਿੰਗਾ ਹੋਏਗਾ ਉਦੋਂ ਫਿਰ ਆਮ ਜਨਤਾ ਵੀ ਪਰੇਸ਼ਾਨ ਹੋਏਗੀ। ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਪਿੰਡਾਂ ਕਿਸਾਨਾਂ ਵੱਲੋਂ ਅਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਜਿਹੜਾ ਕੀ ਹੈ ਜ਼ਰੂਰ ਸੋਚਣਾ ਇਸ ਦੇ ਬਾਰੇ ਚਾਹੀਦਾ ਵਾ। ਹੁਣ ਕੁਛ ਹੀ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਥੇ ਆ ਰਹੇ ਨੇ। GLADA ਦਫ਼ਤਰ ਦੇ ਬਾਹਰ ਧਰਨਾ ਲੱਗੇਗਾ ਅਤੇ ਮੰਗ ਪੱਤਰ ਜਿਹੜੇ ਕੀ ਆ ਦਿੱਤਾ ਜਾਵੇਗਾ। ਜੁੜੇ ਰਹੋ Ludhiana Live ਦੇ ਨਾਲ। ਸੰਜੇ ਨਾ ਯੂਮੀ ਰਿਪੋਰਟ। ਧੰਨਵਾਦ।